ہاں جی، ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਫੇਰ ਤੋਂ ਅਸੀਂ اک ਨਵਾਂ ਵਲੌਗ ਲੈ ਕੇ ਤੁਹਾਡੇ ਹਾਜ਼ਰ ਹੋਏ ਆਂ ਤੁਹਾਡੇ ਕੋਲ। ਅਸੀਂ ਅੱਜ ਤੁਹਾਨੂੰ ਇੱਕ ਬਹੁਤ ਹੀ ਪੁਰਾਣੀ ਜਗ੍ਹਾ ਵਿਖਾਵਾਂਗੇ, ਜਿਹੜੀ ਕੋਈ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਐ। ਇਹ ਜਗ੍ਹਾ ਜਿਹੜੀ ਐ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਾਹਨੂੰਵਾਨ ਦੇ ਲਾਗੇ ਅੱਡਾ ਸਠਿਆਲੀ ਪੁਲ, ਉੱਥੇ ਸਥਿਤ ਆ। ਤੇ ਇਹ ਤੁਹਾਨੂੰ ਦਿਖਾਲਦੇ ਆਂ, ਕਹਿੰਦੇ ਵੀ ਕਾਫੀ ਪੁਰਾਣੀ ਜਗ੍ਹਾ ਅੰਗਰੇਜ਼ਾਂ ਦੇ ਟਾਈਮ ਤੇ, ਮਗਰ ਤੁਸੀਂ ਦੇਖ ਹੀ ਰਹੇ ਹੋ, ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਆ, ਪਰ ਹੁਣ ਇਹਦੀ ਜਿਹੜੀ ਹਾਲਤ ਆ ਬੜੀ ਖਸਤਾ ਹੋ ਗਈ ਆ। ਤੇ ਇੱਥੇ ਕਦੀ ਅੰਗਰੇਜ਼ ਕਦੇ ਰਹਿੰਦੇ ਸੀ, ਇੱਥੇ ਰੁਕਦੇ ਹੁੰਦੇ ਸੀ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਲਦੇ ਆਂ ਸਾਰੀ। ਤੇ ਆਓ ਚੱਲਦੇ ਆਂ ਅੱਗੇ। ਹਾਂਜੀ, ਆ ਜਾਓ, ਤੁਹਾਨੂੰ ਹੁਣ ਲੈ ਕੇ ਚੱਲਦੇ ਆਂ। ਇਹਨੂੰ ਹੁਣ ਰੈਸਟ ਹਾਊਸ ਕਹਿੰਦੇ ਆ, ਜਿਹੜਾ ਸਠਿਆਲੀ ਪੁਲ, ਅੱਡਾ ਸਠਿਆਲੀ, ਉੱਥੇ ਬਣਿਆ ਹੋਇਆ ਐ। ਕਦੀ ਅੰਗਰੇਜ਼ ਇੱਥੇ ਰਹਿੰਦੇ ਹੁੰਦੇ ਸੀ ਕਹਿੰਦੇ ਆ। ਤੇ ਇਹ ਹੁਣ ਨਹਿਰ ਮਹਿਕਮੇ ਦੀ ਜਗ੍ਹਾ ਆ। ਉੱਤੋਂ ਦੀ ਛੱਤ ਵੀ ਦੇਖ ਸਕਦੇ ਹੋ, ਕਾਫੀ ਪੁਰਾਣੀ ਛੱਤ ਬਣੀ ਹੋਈ ਆ ਤੇ ਦੀਵਾਰਾਂ ਵੀ ਕਾਫੀ ਪੁਰਾਣੀਆਂ ਬਣੀਆਂ ਹੋਈਆਂ। ਆਹ ਦੇਖ ਹੀ ਸਕਦੇ ਹੋ ਤੁਸੀਂ। ਅੱਗੇ ਤੁਹਾਨੂੰ ਅਸੀਂ ਦਿਖਾਲਦੇ ਆਂ ਅੰਦਰ ਜਾ ਕੇ ਵੀ ਇਹਦੇ ਵੀ ਕਿੱਦਾਂ ਦਾ ਅੱਗੇ, ਕਿੱਦਾਂ ਇੱਥੇ ਕੀ ਅੰਦਰ ਬਣਿਆ ਹੋਇਆ ਐ। ਇਸ ਵਕਤ ਇਹ ਜਗ੍ਹਾ ਤੇ ਵੈਸੇ ਕੋਈ ਨਹੀਂ ਰਹਿੰਦਾ। ਇਹ ਪਹਿਲਾਂ ਕਾਫੀ ਸਾਲ ਪਹਿਲਾਂ ਹੀ ਕਿਤੇ ਆਪਣੇ 1947 ਜਦੋਂ ਦੇਸ਼ ਆਜ਼ਾਦ ਹੋਇਆ, ਉਸ ਤੋਂ ਪਹਿਲਾਂ ਕਿਤੇ ਅੰਗਰੇਜ਼ ਰਹਿੰਦੇ ਹੁੰਦੇ ਸੀ। ਉਸ ਤੋਂ ਬਾਅਦ ਕਹਿੰਦੇ ਆ ਵੀ ਜਦੋਂ ਆਪਣੇ ਦੇਸ਼ ਦੀ ਵੰਡ ਹੋਈ ਤੇ ਕੁਝ ਆਪਣੇ ਲੋਕੀ ਜਿਹੜੇ ਪਾਕਿਸਤਾਨ ਤੋਂ ਆਏ ਸੀ ਨਾ, ਉਹ ਇੱਥੇ ਆਣ ਕੇ ਠਹਿਰੇ ਸੀ ਕਿਸੇ ਟਾਈਮ। ਤੇ ਆਹ ਤੁਸੀਂ ਅੰਦਰੋਂ ਵੀ ਦੇਖ ਸਕਦੇ ਜੇ, ਤੱਕ ਕਿ ਵੇਖ ਲਓ ਉੱਪਰੋਂ ਛੱਤ ਜਿਹੜੀ ਐ ਬਿਲਕੁਲ ਵਧੀਆ ਆ, ਕਿਵੇਂ ਸਤੀਰੀਆਂ ਜਿਹੜੀਆਂ ਲੱਕੜ ਦੀਆਂ ਬਾਲੇ ਜਿਹਨੂੰ ਕਹਿ ਸਕਦੇ ਆ, ਉਹ ਉਦਾਂ ਹੀ ਅਜੇ ਬਿਲਕੁਲ ਠੀਕ ਬਣੇ ਹੋਏ ਆ। ਤੇ ਕੰਧਾਂ ਵੀ ਤੁਸੀਂ ਵੇਖ ਹੀ ਸਕਦੇ ਹੋ। ਆ ਜਾਓ, ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ ਹੁਣ, ਅੰਦਰ ਕਿਵੇਂ ਦਾ ਵਾ। ਕਾਫੀ ਟੁੱਟ ਭੱਜ ਹੋਈ ਐ ਵੈਸੇ, ਇਹਦੀ ਰਿਪੇਅਰ ਕਰਨੀ ਚਾਹੀਦੀ ਆ, ਪਰ ਕਿਸੇ ਨੇ ਅਜੇ ਧਿਆਨ ਨਹੀਂ ਦਿੱਤਾ। ਆਹ ਦੇਖੋ ਕਾਫੀ ਜਗ੍ਹਾ। ਬਾਕੀ ਮੇਰੇ ਨਾਲ ਮੇਰਾ ਇੱਕ ਫਰੈਂਡ ਵੀ ਆਇਆ, ਤਰਸੇਮ ਸਿੰਘ। ਉਹਦੇ ਵੀ ਕਹਿੰਦੇ ਕਿ ਜਦੋਂ ਦੇਸ਼ ਦੀ ਵੰਡ ਹੋਈ, ਉਹਦੇ ਦਾਦੇ ਪੜਦਾਦੇ ਵੀ ਕਿਤੇ ਕਿਸੇ ਟਾਈਮ ਆਣ ਕੇ ਇੱਥੇ ਰੁਕੇ ਸੀ। ਤੇ ਅੱਜ ਤੁਹਾਨੂੰ ਉਹਦੇ ਨਾਲ ਮਿਲਾਉਂਦੇ, ਉਹ ਵੀ ਮੇਰੇ ਨਾਲ ਹੀ ਆ ਤੇ ਉਹਦੇ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਆਹ ਦੇਖੋ, ਕਾਫੀ ਬੜੀ ਉੱਚੀ ਛੱਤ ਬਣੀ ਹੋਈ ਆ। ਆਹ ਦੀਵਾਰਾਂ ਆ, ਦਰਵਾਜ਼ੇ ਲੱਗੇ ਆ, ਪਰ ਨਾ ਇਹਦੀ ਹਾਲਤ ਹੁਣ ਕਾਫੀ ਖਸਤਾ ਹੋ ਚੁੱਕੀ ਆ। ਕਾਫੀ ਮਤਲਬ ਵਿਗੜੇ ਹਾਲਾਤ ਇਹਦੇ। ਤੇ ਆਹ ਨਾ ਪੁਰਾਣੇ ਸਮੇਂ 'ਚ ਕਹਿੰਦੇ ਵੀ ਗੋਰਿਆਂ ਦੇ ਟਾਈਮ ਤੇ ਲਾ ਲਓ, ਅੰਗਰੇਜ਼ਾਂ ਟਾਈਮ ਤੇ ਇੱਥੇ ਅੱਗ ਬਾਲੀ ਜਾਂਦੀ, ਅੱਗ ਸੇਕਣ ਵਾਸਤੇ ਜਾਂ ਰੂਮ ਨੂੰ ਗਰਮ, ਜਿਵੇਂ ਹੁਣ ਤੇ ਹੀਟਰਾਂ ਦਾ ਕੰਮ ਚੱਲ ਗਿਆ। ਆਹ ਜਿਵੇਂ ਇੱਥੇ ਅੰਦਰ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ, ਇਹ ਧੂੰਆਂ ਨਿਕਲਣ ਨੂੰ ਬਣਿਆ ਆ। ਇੱਥੇ ਕਿਸੇ ਟਾਈਮ ਅੱਗ ਲਾਉਂਦੇ ਅੰਗਰੇਜ਼ ਗੋਰੇ, ਅੱਗ ਸੇਕਦੇ ਹੋਣੇ ਆ। ਤੇ ਆਹ ਹੁਣ ਅੱਗੇ ਤੁਹਾਨੂੰ ਲੈ ਕੇ ਚੱਲਦੇ ਆਂ। ਕਾਫੀ ਮਤਲਬ ਕਮਰੇ ਵੀ ਤੇ ਇੱਕ ਹਾਲ ਵੀ ਬਣਿਆ ਬੜਾ ਵਧੀਆ। ਹੁਣ ਤੇ ਇਸ ਵਕਤ ਇੱਥੇ ਕਬੂਤਰ ਹੀ ਬੋਲਦੇ ਆ ਸਾਹਮਣੇ ਬਸ। ਤੇ ਆਹ ਇੱਕ ਕਿਚਨ ਵੀ ਬਣੀ ਆ ਨਾਲ।
ਤੁਸੀਂ ਦੇਖ ਸਕਦੇ ਆ, ایہہ اوس ਟਾਈਮ ਦੀ کتے کچن بنی اے جتھے روٹی پانی، چاہ وغیرہ بناؤندے ہون گے۔ ہن تے ایتھے بہت ای گند پیا آ۔ آہ باریاں وغیرہ لگیاں ہوئیاں آ۔ تے آہ کافی لوہا وی اکٹھا ہویا وا۔ اگے فیر آہ کمرہ بنیا اک، تے آہ چھت آ کافی اچی تے کافی ٹٹ بھج ای ہوئی آ۔ ویسے ایہدی چاہیدی آ سانبھ سنبھال کرنی، کیونکہ ایہہ مطلب اک یادگیری۔ ایتھے کئی لوکی جیہڑے آن کے نا ایتھے کوئی ویڈیو وغیرہ ویاہواں شادیاں چ، اوہ وی اپنی ایتھے اوہ فلم وغیرہ بناؤندے آ آن کے، گانے شوٹ کردے اپنے آن کے ویاہواں چ، جداں پری ویڈنگ ہو گئی، اوہ کردے آ۔ باقی تہانوں دکھاؤندے آں باہروں دی ایہدا اک واری حال چال کداں دے آ۔ آہ باہروں تسیں ویکھ سکدے آ ایہدی باہر دی حالت ایداں دی آ۔ ویسے جدوں انگریزاں دے ٹائم تے ہووے گی، اودوں تے کافی ودھیا تے سانبھ سنبھال ہوندی ہووے گی۔ اوس توں بعد وی کہندے آ کہ مطلب ایہدی حالت ودھیا سی تے ایتھے کسے ٹائم نا جھنڈا وی لہرایا جاندا سی۔ تے ہن تے زیادہ ای کجھ حالات ایہدے خراب ہو گئے آ۔ تے ویسے تے ویکھن نوں وی جیہڑا ڈیزائن آ، اوہ وی مطلب گوریاں دے ٹائم the ای بنیا ہویا، تسیں ویکھ ای سکدے او۔ ایتھے اک پرانا کھوہ وی ہیگا وا، جتھے کدے اوہ کھوہ چلدا ہووے گا، اوتھوں کھیتاں نوں یا پانی پین واسطے وی انگریز یا جیہڑے لوکی رہندے ہون گے، اوہ ورتدے ہونے آ۔ پر ایس ٹائم اوہ وی کھوہ جیہڑا وا بند ہو چکا وا، تے اوہ وی تہانوں دکھالدے آں۔ باقی ایتھے ہور وی پرانی جگہ ہیگی، جیویں بوہڑ بڑے پرانے ایتھے درخت آ، جیہڑے کہندے 100-150 سال پرانے آ، اوہ وی تہانوں دکھالدے آں۔ تے جیہڑا ایتھے کھوہ بنیا، اوہ وی تہانوں دکھالدے آں۔ باقی تہانوں اپنے دوست جیہڑا میرے نال آیا ترسیم سنگھ، اوہدے نال وی گل کراؤندے آں۔ اوہ وی کہندے وی کدی اوہناں دے جیہڑے دادے تے نانے ایتھے نوکری وی کیتی آ تے ایتھے رہ کے وی گئے آ۔ آجو تہانوں ملاؤندے آں اپنے دوست ترسیم سنگھ دے نال۔
درشک وی۔
لو جی، آہ ترسیم سنگھ نال تہاڈی گل کراؤندے آں، جنہاں دے کدی دادے یا نانے ایتھے نوکری کردے ہوندے سی۔ ہاں جی، آہ ترسیم سنگھ جی، دسو تسیں اپنے بارے وچ۔
ساریاں نوں ست سری اکال جی۔ بہت بہت دھنواد جی تہاڈا، جیہڑے کہ تسیں ساڈے ایتھے پرانے اتہاس بارے دنیا نوں جانو کرواؤندے او۔ بہت بہت دھنواد تہاڈا ہردیپ سنگھ جی۔ تے باقی جو بھا جی ہوناں نے تہانوں دسیا وا کہ ایہہ جیہڑا پرانی جو عمارت وا میرے پچھے بالکل، تے ایہہ انگریزاں دے ٹائم دی بنی آ جی۔ سن 1947 توں دیش دی ونڈ توں بعد دے وچ جدوں کہ ساڈے دادا جی ہونی اوتھوں پاکستان توں ایتھے آئے سیگے، تے سب توں پہلی چھت انڈیا دے وچ اوہناں نوں ایسے ہی نہری وشرام گھر دے وچ مطلب نصیب ہوئی سیگی۔ تے اوہ ایتھے ہی آن کے اوہناں نے پہلاں اپنا جو ڈیرا لایا سیگا جی۔ اس توں بعد دے وچ پنڈاں دی جو الاٹمنٹ ہوئی، بعد دے وچ جدوں پنڈاں دے وچ چلے گئے، فیر اس توں بعد دے وچ جی میرے دادا جی ہوناں نے اپنی زندگی دے 60 سال ایتھے نہر محکمے دے وچ ہی نوکری کیتی ہے جی۔
تے نوکری کر کے ایتھے ای مطلب سارا کچھ اپنا ودھیا چلیا جی۔
ہاں جی، اسیں ہن تہانوں نا پرانا کھوہ دکھاواں گے، جیہڑا انگریزاں دے ٹائم تے کدی چلدا ہوندا سی۔ اس توں بعد وی کہندے کافی ٹائم ایہہ کھوہ جیہڑا چلدا رہیا۔ ایتھوں لوکی پانی مطلب گھراں واسطے، پین واسطے ورتدے سی تے ایہدے نال کھیتی وی کیتی جاندی سی۔ پر ہن ایہدی حالت جیہڑی آ اوہ وی خراب ہو چکی آ۔ آجو تہانوں وی دکھالدے آں۔ آہ جیہڑا اوہ بوہڑ دی گل کردے آں آپاں جیہڑا، ایہہ وی کہندے آ وی کافی مطلب کوئی آزادی توں پہلاں دے ہووے گا، 100-150 سال کہندے وی پرانا وا۔ تے اک جیہڑا ہور ہیگا بوہڑ، اوہ نہر دے لاگے آ۔ آہ دیکھ لو کھوہ، ایہہ وی کتے انگریزاں دے ٹائم تے چلدا ہوندا سی۔ تے ہن تے ویسے ایتھے کافی گند وغیرہ سٹ سٹ کے تے ایہنوں پورتا، کہندے بہت ڈونگھا ہوندا رہیا۔ تے ہن تسیں ویکھ ای سکدے او، اودوں ایتھوں پانی کڈھیا جاندا سی تے کھیتاں نوں پانی لایا جاندا سی تے پین واسطے پانی ورتیا جاندا سی۔ ایہہ آہ بوہڑ اے۔ اک تہانوں بوہڑ ہور دکھالدے آں، جیہڑا اوتھے نہر دے بالکل کنڈھے دے اتے سٹھیالی پل اوتھے آ۔ اوہ وی بہت زیادہ وڈا آ تے بڑا پرانا، 100-150 سال پرانا اوہ وی بوہڑ آ، اوہ وی تہانوں دکھالدے آں۔ تے باقی اسیں چلو ایہہ کہنا چاہندے آں کہ ایہہ ساڈی پرانیاں چیزاں وا، ایہناں دی سانبھ سنبھال ہونی چاہیدی آ، کیونکہ ایہہ کافی مطلب پرانی جگہ آ، جیہنوں ہن رੈਸਟ ਹਾਊਸ کہندے آ۔ تے کدی ایتھے انگریز رہندے سی، اس توں بعد اپنے وی پرانے پرکھے بابے دادے اوہ وی رہ کے گئے ایتھے، نوکری کر کے گئے نہر محکمے چ۔ تے کدی ایتھے مطلب منتری وغیرہ اوہ وی ایتھے جھنڈا لہراؤندے ہوندے سی۔ تے ہن تے تسیں ویکھ ای لیا اندر، ایہہ حالات کافی ایہدی ماڑی ہو گئی آ۔ تے باقی چاہیدا کہ چلو جیہڑیاں پرانیاں چیزاں اوہناں نوں سنبھالنا چاہیدا آ۔ تے باقی ہن تہانوں جیہڑا بوہڑ آ اوتھے نہر دے کنڈھے لاگے، اوہدے تہانوں اوہ دکھالدے آں، فیر کردے آں بعد وچ گل۔ ہاں جی، آہ اوہ پرانا بوہڑ آ جیہڑا 100-150 سال گھٹو گھٹ پرانا ہووے گا۔ ایہہ سٹھیالی پل، نہر جیہڑا پل آ، اوہدے بالکل کنڈھے تے ایہہ موجود آ۔ ایتھے اوہ نہر محکمے والے اوہ رہندے آ۔ تے تسیں ویکھ سکدے او کافی پھیلیا ہویا تے کنا وڈا درخت آ، کنا ٹہنیاں ایہدیاں پھیلیاں آ۔ تے باقی ٹہنیاں کجھ جیویں آہ ٹہنی آ، ایہہ وی ایتھے مٹی وچ گڈ کے تے ایہہ وی اک درخت بن گیا اے۔ ایہہ بہت پرانا وا۔ ایتھے کئی جنے آن کے نا مطلب اپنی ویڈیو وغیرہ وی بناؤندے، جیویں کوئی ویاہ توں پہلاں پری ویڈنگ، اوہ وی آن کے ایتھے بڑے گانے آن کے مطلب شوٹ کردے آ۔ تے آہ تسیں ویکھ سکدے او، تہانوں تھوڑا کول نزدیک ہو کے دکھالدا۔ دیکھو کداں ایہدیاں جڑاں بنیاں ہوئیاں۔ جے سوچیا جائے تے ایہہ مطلب اسیں بوہڑ توں کافی کجھ سکھن نوں وی ملدا آ۔ ایہہ کنیاں ایہدیاں ڈونگھیاں جڑاں آ تے کنا ایہہ پھیلیا ہویا آ۔ ایہہ دیکھو، ਕਿੰਨਾ ਉਚਾਈ ਦੇ ਵਿੱਚ ਆ ਤੇ ਕਿੰਨੀ ਇਹਦੀ ਛਾਂ ਵਾ। ਤੇ ਇੱਕ ਏਰੀਆ ਵੀ ਬੜਾ ਠੰਡਾ ਜਿਹਾ ਲੱਗਦਾ, ਕਿਉਂਕਿ ਇੱਥੇ ਹਰ ਟਾਈਮ ਛਾਂ ਹੀ ਰਹਿੰਦੀ ਆ। ਤੇ ਲਾਗੇ ਵਿਊ ਵੀ ਬਹੁਤ ਵਧੀਆ, ਲਾਗੇ ਨਹਿਰ ਚੱਲਦੀ ਪਈ ਆ। ਤੇ ਆਹ ਤੁਹਾਨੂੰ ਨਹਿਰ ਵੀ ਦਿਖਾਲਦੇ ਆ। ਇਹ ਜਿਹੜੀ ਬੱਬੇ ਵਾਲੀ ਤੋਂ ਗੁਰਦਾਸਪੁਰ ਵਾਲੀ ਸਾਈਡ ਤੋਂ ਨਹਿਰ ਆਉਂਦੀ ਆ, ਤੇ ਉਹ ਨਹਿਰ ਆ, ਪੁਲ ਆ ਸਾਹਮਣੇ ਬਣਿਆ ਹੋਇਆ। ਹੀ ਲਿਆ ਆ ਪਿੱਛੇ ਬੋਹੜ ਜੇਹਦੀਆਂ ਜੜ੍ਹਾਂ ਕਾਫੀ ਡੂੰਘੀਆਂ ਆ। ਇਹ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਆ। ਕਹਿੰਦੇ ਵੀ ਜਿਹੜੇ ਦਰਖਤ ਦੀਆਂ ਜਾਂ ਕੋਈ ਵੀ ਬੋਹੜ ਦੀਆਂ ਜੜ੍ਹਾਂ ਡੂੰਘੀਆਂ ਹੋਣਗੀਆਂ, ਉਹਨੂੰ ਕੋਈ ਹਨੇਰੀਆਂ ਤੂਫਾਨਾਂ ਨੂੰ, ਤੂਫਾਨ ਵੀ ਉਹਨੂੰ ਕਦੀ ਢਾਹ ਨਹੀਂ ਸਕਦੇ, ਉਹ ਸਦਾ ਲਈ ਜਿਉਂਦੇ ਰਹਿੰਦੇ ਆ। ਤੇ ਜਿਵੇਂ ਇਹਦੇ ਤੋਂ ਹੀ ਦੂਜੀ ਆਪਾਂ ਐਗਜ਼ਾਮਪਲ ਲੈ ਲਈਏ, ਤੇ ਜਿਵੇਂ ਕੋਈ ਵੀ ਕੌਮ ਦੀਆਂ ਨੀਹਾਂ ਜਾਂ ਜੜ੍ਹਾਂ ਮਜ਼ਬੂਤ ਹੋਣਗੀਆਂ, ਉਹਨੂੰ ਕਦੀ ਕੋਈ ਢਾਹ ਨਹੀਂ ਸਕਦਾ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ। ਤੇ ਜੇ ਉਹੀ ਜਿਹਦੀਆਂ ਜੜ੍ਹਾਂ ਮਜ਼ਬੂਤ ਨਾ ਹੋਣਗੀਆਂ, ਤੇ ਉਹ ਕੌਮਾਂ ਵੀ ਜਿਹੜੀਆਂ ਵਾ, ਉਹ ਢਹਿੰਦੀ ਕਲਾ 'ਚ ਹੀ ਰਹਿਣਗੀਆਂ। ਤੇ ਇਹ ਕਾਫੀ ਕੁਝ ਸਾਨੂੰ ਸਿੱਖਣ ਨੂੰ ਵੀ ਮਿਲਦਾ। ਤੁਸੀਂ ਵੇਖ ਹੀ ਲਿਆ ਆ ਕਿੰਨੀਆਂ ਡੂੰਘੀਆਂ ਇਹਦੀਆਂ ਜੜ੍ਹਾਂ ਆ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਕਰਦੇ ਆਂ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਏਦਾਂ ਹੀ ਅਸੀਂ ਨਵੀਆਂ ਤੋਂ ਨਵੀਆਂ ਤੁਹਾਨੂੰ ਚੀਜ਼ਾਂ ਦਿਖਾਲਦੇ ਰਵਾਂਗੇ। ਇਹ ਇੱਕ ਪੁਰਾਣੀ ਯਾਦਗਿਰੀ ਕਹਿ ਸਕਦੇ ਜਿਹੜੀ ਅੰਗਰੇਜ਼ਾਂ ਟਾਈਮ ਦੀ, ਉਹ ਤੁਹਾਨੂੰ ਦਿਖਾਈ ਆ। ਤੇ ਬਾਕੀ ਅੱਗੇ ਤੋਂ ਹੋਰ ਜਿਹੜੀ ਵੀਡੀਓ ਆਊਗੀ, ਕੁਝ ਵਧੀਆ ਤੁਹਾਨੂੰ ਕੋਈ ਚੰਗੀ ਚੀਜ਼ ਹੀ ਦਿਖਾਵਾਂਗੇ। ਤੇ ਇੰਨਾ ਹੀ ਸ਼ਬਦਾਂ ਨਾਲ ਅੱਗੇ ਅਸੀਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।